ਹੈਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਮੇਰੇ ਬਹੁਤ ਹੀ ਪਿਆਰੇ ਪਿਆਰੇ ਬੱਚਿਆਂ ਲਈ ਹੈ, ਜਿਨ੍ਹਾਂ ਦੇ ਪੇਪਰ ਆ ਰਹੇ ਨੇ। ਦੇਖੋ, ਸਾਰਾ ਸਾਲ ਤੁਸੀਂ ਪੜ੍ਹਨਾ ਨਹੀਂ ਹੁੰਦਾ, ਮੈਨੂੰ ਪਤਾ ਹੀ ਹੈ ਹਨਾ। ਜਦੋਂ ਫਿਰ ਪੇਪਰਾਂ ਦਾ ਸਟਾਰਟਿੰਗ ਹੁੰਦੀ ਹੈ, ਉਸ ਟਾਈਮ ਫਿਰ ਇਹ ਹੁੰਦਾ ਹੈ ਨਾ ਵੀ ਪਤਾ ਨਹੀਂ ਕੀ ਹੈ ਹਨਾ, ਘੋਲ ਕੀ ਸਾਡੇ ਦਿਮਾਗ ਦੇ ਵਿੱਚ ਸਾਰਾ ਕੁਝ ਪੈ ਜੂ, ਫਿਰ ਆਹ ਵੀ ਚੱਕੋ, ਉਹ ਵੀ ਚੱਕੋ, ਜਿਹੜਾ ਕੁਝ ਯਾਦ ਹੁੰਦਾ ਹੈ ਨਾ, ਉਹ ਵੀ ਭੁੱਲ ਜਾਂਦੇ ਹੋ ਹਨਾ। ਅੱਜ ਮੈਂ ਤੁਹਾਡੀਆਂ ਮਾਵਾਂ ਵਾਸਤੇ ਵੀ ਤੇ ਤੁਹਾਡੇ ਵਾਸਤੇ ਵੀ ਇਹ ਵੀਡੀਓ ਇੱਕ ਬਹੁਤ ਹੀ ਸੋਹਣੀ ਲੈ ਕੇ ਆਈ ਹਾਂ। ਅੱਜ ਮੈਂ ਤੁਹਾਨੂੰ ਨਾ ਇੱਕ ਦੋ ਤਰੀਕੇ ਦੱਸੂੰਗੀ ਜਿਹੜੇ ਕਿ ਤੁਸੀਂ ਆਪਣੇ ਹਨਾ ਪੜ੍ਹਾਈ ਦੇ ਵਿੱਚ, ਆਪਣੇ ਪੇਪਰਾਂ ਦੇ ਵਿੱਚ, ਕਿਉਂਕਿ ਤੁਹਾਡੇ ਕੋਲੇ ਹਜੇ ਵੀ ਮਹੀਨਾ ਡੇਢ ਮਹੀਨਾ ਪਿਆ ਸਾਰਿਆਂ ਕੋਲੇ ਹਨਾ, ਪਰ ਤੁਸੀਂ ਹਨਾ ਇਸ ਚੀਜ਼ ਨੂੰ ਅਪਣਾਓਗੇ ਤਾਂ ਦੇਖਿਓ ਤੁਹਾਡਾ ਜਿਹੜੇ ਪੇਪਰ ਨੇ ਉਹ ਬਹੁਤ ਸੋਹਣੇ ਹੋਣਗੇ। ਤੇ ਚਲੋ ਜਿਹੜਾ ਕਹਿੰਦਾ ਬੀਤ ਗਿਆ ਸੋ ਬੀਤ ਗਿਆ, ਅੱਗੇ ਵਾਲੇ ਨੂੰ ਸੰਭਾਲ ਲਓ ਹਨਾ। ਸਭ ਤੋਂ ਪਹਿਲੀ ਗੱਲ ਤੁਸੀਂ ਨੇ ਕੀ ਕਰਨੀ ਹੈ ਹਨਾ, ਸਾਰਿਆਂ ਨੇ ਸਵੇਰੇ ਉੱਠ ਕੇ ਹਨਾ ਇੱਕ ਜਪਜੀ ਸਾਹਿਬ ਜੀ ਦਾ ਪਾਠ ਜ਼ਰੂਰ ਕਰਨਾ ਹੈਗਾ ਹਨਾ। ਜਿੰਨੇ ਵੀ ਬੱਚਿਆਂ ਨੇ ਅੱਗੇ ਹੁਣ ਪੜ੍ਹਾਈ ਹੈ, ਪੇਪਰ ਦੇਣੇ ਨੇ, ਇਹਨਾਂ ਵਾਸਤੇ ਇਹ ਬਹੁਤ ਹੀ ਜ਼ਰੂਰੀ ਗੱਲ ਹੈਗੀ। ਤੇ ਦੂਸਰੀ ਗੱਲ ਹਨਾ, ਇਹ ਕੁਝ ਟਿਪਸ ਹੁੰਦੇ ਆ ਨਾ ਜਿਹੜੇ ਅਗਰ ਤੁਸੀਂ ਇਹਨਾਂ ਨੂੰ ਫੋਲੋ ਕਰੋਗੇ ਤਾਂ ਤੁਹਾਡੇ ਜਿਹੜੇ ਪੇਪਰ ਨੇ ਹਨਾ ਉਹ ਵੀ ਵਧੀਆ ਹੋਣਗੇ ਤੇ ਤੁਸੀਂ ਕਨਫਿਊਜ਼ ਵੀ ਨਹੀਂ ਹੋਵੋਗੇ। ਤੇ ਦੂਸਰੀ ਗੱਲ, ਜਦੋਂ ਵੀ ਤੁਸੀਂ ਨੇ ਆਪਦੀ ਹਨਾ ਪੜ੍ਹਾਈ ਹੈ, ਸਿਲੇਬਸ ਹੈ, ਜਦੋਂ ਵੀ ਤੁਸੀਂ ਯਾਦ ਕਰਨਾ ਹੈ ਤਾਂ ਉਹਨੂੰ ਕਨਫਿਊਜ਼ ਹੋ ਕੇ ਨਹੀਂ ਕਰਨਾ। ਇਹ ਨਹੀਂ ਦੇਖਣਾ ਕਿ ਵੀ ਹਨਾ ਇਹ ਤਾਂ ਮੈਂ ਹਜੇ ਯਾਦ ਹੀ ਨਹੀਂ ਹੈਗਾ, ਇਹ ਵੀ ਮੇਰੇ ਯਾਦ ਨਹੀਂ ਹੈਗਾ, ਉਹ ਵੀ ਇਦਾਂ। ਜਦੋਂ ਆਪਾਂ ਕਨਫਿਊਜ਼ ਹੋ ਜਾਂਦੇ ਆ ਨਾ, ਫਿਰ ਆਪਾਂ ਜਿਹੜਾ ਯਾਦ ਕਰਨਾ ਹੁੰਦਾ ਆਪਾਂ ਉਹ ਵੀ ਯਾਦ ਨਹੀਂ ਕਰ ਪਾਉਂਦੇ ਹੈਗੇ। ਸਭ ਤੋਂ ਪਹਿਲਾਂ ਤੁਸੀਂ ਆਪਦੇ ਆਪ ਨੂੰ ਨਾ ਥੋੜਾ ਜਿਹਾ ਸ਼ਾਂਤ ਕਰਨਾ ਹੈ। ਸ਼ਾਂਤ ਕਰਕੇ ਉਸ ਤੋਂ ਬਾਅਦ ਤੁਸੀਂ ਹਨਾ ਕੌਨਫੀਡੈਂਸ ਦੇ ਨਾਲ ਪੜ੍ਹਨਾ ਕਿ ਮੈਂ ਹਾਂ ਇਹ ਕਰ ਕਿ ਹਾਂ ਮੈਂ ਇਹ ਕੰਮ ਕਰ ਸਕਦਾ, ਕਿਉਂਕਿ ਜਦੋਂ ਆਪਾਂ ਨੈਗੇਟਿਵ ਹੋ ਜਾਂਦੇ ਆ ਫਿਰ ਆਪਾਂ ਅਗਰ ਕਰ ਸਕਦੇ ਹੋਈਏ ਆਪਾਂ ਤਾਂ ਵੀ ਨਹੀਂ ਕਰ ਪਾਉਂਦੇ ਆਪਾਂ, ਕਿਉਂਕਿ ਪਹਿਲੇ ਹੀ ਹਥਿਆਰ ਸਿੱਟ ਦਿੰਨੇ ਆ ਹਨਾ। ਤੇ ਦੂਸਰੀ ਗੱਲ ਹਮੇਸ਼ਾ ਤੁਸੀਂ ਯਾਦ ਰੱਖਣੀ ਕਿ ਪੇਪਰਾਂ ਤੋਂ ਚਾਰ ਘੰਟੇ ਪਹਿਲਾਂ ਤੁਸੀਂ ਬਿਲਕੁਲ ਨਹੀਂ ਪੜ੍ਹਨਾ, ਕਿਉਂਕਿ ਅਗਰ ਤੁਸੀਂ ਹਨਾ ਪੜ੍ਹਨ ਵਾਸਤੇ ਕਿਤਾਬ ਚੱਕ ਲਈ, ਜਦੋਂ ਤੁਸੀਂ ਖੋਲੋਗੇ ਤਾਂ ਤੁਹਾਨੂੰ ਇਹ ਲੱਗੇਗਾ ਵੀ ਇਹ ਤਾਂ ਮੈਨੂੰ ਆਉਂਦਾ ਹੀ ਨਹੀਂ ਹੈਗਾ ਹਨਾ, ਲੈ ਆ ਵੀ ਨਹੀਂ ਮੈਂ ਪੜ੍ਹਿਆ ਤੇ ਆ ਵੀ ਨਹੀਂ ਮੈਂ ਪੜ੍ਹਿਆ, ਆ ਵੀ ਨਹੀਂ ਪੜ੍ਹਿਆ। ਯਾਦ ਚਾਹੇ ਤੁਹਾਨੂੰ ਹੋਵੇ, ਪਰ ਜਦੋਂ ਤੁਸੀਂ ਥੋੜਾ ਕੁ ਟਾਈਮ ਪਹਿਲਾਂ ਉਹ ਕਿਤਾਬ ਚੱਕੋਗੇ, ਕਿਉਂਕਿ ਮੈਂ ਵੀ ਇੱਕ ਟੀਚਰ ਲਾਈਨ ਦੇ ਵਿੱਚ ਰਹਿ ਚੁੱਕੀ ਹਾਂ ਹਨਾ, ਕਿਉਂਕਿ ਪਹਿਲਾਂ ਪੜ੍ਹਾਈ ਅਸੀਂ ਵੀ ਕੀਤੀ ਹੈ ਹਨਾ, ਕਿਉਂਕਿ ਇਹ ਕਹਿੰਦੇ ਹੁੰਦੇ ਨੇ, ਕਹਿੰਦੇ ਜਦੋਂ ਆਪਾਂ ਅੱਗੇ ਅੱਗੇ ਜੀਵਨ ਨੂੰ ਹਨਾ ਹੰਢਾਉਣੇ ਆ ਫਿਰ ਪਤਾ ਲੱਗਦਾ ਵੀ ਹਨਾ ਕਿਹੜੀਆਂ ਚੀਜ਼ਾਂ ਛੱਡਣੀਆਂ ਨੇ ਤੇ ਕਿਹੜੀਆਂ ਅਪਣਾਉਣੀਆਂ ਨੇ। ਤੁਸੀਂ ਇਹ ਚੀਜ਼ ਕਰਕੇ ਦੇਖਿਓ ਤਾਂ ਦੇਖਿਓ ਤੁਹਾਨੂੰ ਸਾਰਿਆਂ ਨੂੰ ਹਨਾ ਕਿੰਨਾ ਫਰਕ ਮਹਿਸੂਸ ਹੋਊਗਾ ਹਨਾ। ਤੇ ਸਭ ਤੋਂ ਪਹਿਲਾਂ ਦੇਖੋ ਇਹ ਹੋ ਗਿਆ ਵੀ ਜਦੋਂ ਤੁਸੀਂ ਚਾਰ ਘੰਟੇ ਤੁਹਾਡੇ ਪੇਪਰਾਂ ਵਿੱਚ ਰਹਿ ਜਾਣ, ਤੁਸੀਂ ਪੜ੍ਹਨਾ ਨਹੀਂ ਹੈਗਾ। ਸਭ ਤੋਂ ਮੇਨ ਗੱਲ ਜਪਜੀ ਸਾਹਿਬ ਜੀ ਦਾ ਪਾਠ ਕਰਨਾ ਹੈ। ਦੂਜੀ ਗੱਲ, ਕਦੇ ਵੀ ਕਨਫਿਊਜ਼ ਹੋ ਕੇ ਨਹੀਂ ਪੜ੍ਹਨਾ ਹਨਾ, ਆਪਦੇ ਦਿਮਾਗ ਨੂੰ ਸ਼ਾਂਤ ਕਰਕੇ ਤੁਸੀਂ ਨੇ ਹਨਾ ਆਪਦੀ ਸਟੱਡੀ ਪੂਰੀ ਕਰਨੀ ਹੈ। ਤੇ ਤੀਸਰੀ ਗੱਲ ਹੈ ਨਾ, ਤੁਸੀਂ ਆਪਦੀ ਮਤਲਬ ਕਿ ਪੇਪਰਾਂ ਤੋਂ ਚਾਰ ਘੰਟੇ ਪਹਿਲਾਂ ਹਨਾ, ਜਦੋਂ ਤੁਹਾਡੇ ਚਾਰ ਘੰਟੇ ਰਹਿ ਜਾਣ ਮਤਲਬ ਕਿ ਪੇਪਰਾਂ ਦੇ ਵਿੱਚ, ਤੁਸੀਂ ਉਸ ਟਾਈਮ ਨਹੀਂ ਪੜ੍ਹਨਾ। ਤੇ ਪੰਜਵੀਂ ਗੱਲ, ਜਦੋਂ ਵੀ ਤੁਸੀਂ ਨੇ ਆਪਦਾ ਸਿਲੇਬਸ ਇੱਕ ਵਾਰੀ ਰਿਵੀਜ਼ਨ ਕਰਨੀ ਹੈਗੀ ਹਨਾ, ਉਹਨੂੰ ਸਟਾਰਟਿੰਗ ਤੋਂ ਲੈ ਕੇ ਤੁਸੀਂ ਐਂਡ ਤੱਕ ਰਿਵੀਜ਼ਨ ਜ਼ਰੂਰ ਕਰੋ, ਚਾਹੇ ਤੁਸੀਂ ਉਹਨੂੰ ਇੱਕ ਵਾਰੀ ਅੱਖਾਂ ਤੱਕ ਦੇਖ ਹੀ ਲਓ, ਕਿਉਂਕਿ ਕੋਈ ਪਤਾ ਨਹੀਂ ਹੁੰਦਾ ਕਿੱਥੋਂ ਕਿਹੜਾ ਕੁਐਸਚਨ ਤੁਹਾਨੂੰ ਆ ਜਾਏ ਤੇ ਤੁਹਾਡੇ ਉਹ ਕੰਮ ਆ ਜਾਏ। ਤੇ ਸਭ ਤੋਂ ਮੇਨ, ਇਹ ਬਹੁਤ ਹੀ ਮੇਨ ਗੁਰਮੰਤਰ ਲਾ ਲਓ ਤੁਸੀਂ ਹਨਾ, ਚਾਹੇ ਇੱਕ ਐਡਵਾਈਜ਼ ਲਾ ਲਓ ਹਨਾ, ਜਦੋਂ ਤੁਸੀਂ ਨੇ ਪੇਪਰ ਵਾਸਤੇ ਮਤਲਬ ਘਰ ਤੋਂ ਤੁਰਨਾ, ਸਭ ਤੋਂ ਪਹਿਲਾਂ ਤੁਸੀਂ ਨੇ ਅਰਦਾਸ ਕਰਨੀ ਹੈ। ਅਰਦਾਸ ਕਰਨੀ ਹੈ, ਇਹ ਸਮਝਣਾ ਕਿ ਵਾਹਿਗੁਰੂ ਜੀ ਸਾਡੇ ਅੰਗ ਸੰਗ ਸਹਾਈ ਨੇ, ਜੋ ਵੀ ਮੈਂ ਕਾਰਜ ਕਰੂੰਗਾ ਤੇ ਮੈਂ ਵਾਹਿਗੁਰੂ ਜੀ ਦੀ, ਜਿਵੇਂ ਕਿ ਮਾਂ-ਬਾਪ ਦੀ ਗੋਦ ਵਿੱਚ ਬਹਿ ਕੇ ਆਪਾਂ ਨੂੰ ਇਹ ਹੁੰਦਾ ਨਾ ਵੀ ਹਾਂ, ਜਦੋਂ ਮਾਂ-ਬਾਪ ਹੱਲਾਸ਼ੇਰੀ ਦੇ ਦਿੰਦੇ ਪੁੱਤ ਤੂੰ ਕਰ ਲੇਗਾ, ਤਾਂ ਉਹ ਬੱਚਾ ਕਰ ਜ਼ਰੂਰ ਕਰ ਲੈਂਦਾ ਹੁੰਦਾ ਨਾ, ਚਾਹੇ ਮੁਸ਼ਕਿਲ ਹੀ ਹੋਵੇ। ਇਸੇ ਤਰੀਕੇ ਨਾਲ ਤੁਸੀਂ ਇਹ ਨਾ ਸੋਚਣਾ ਵੀ ਵਾਹਿਗੁਰੂ ਜੀ ਸਾਡੇ ਅੰਗ ਸੰਗ ਸਹਾਈ ਨੇ, ਤੇ ਤੁਸੀਂ ਅਰਦਾਸ ਜ਼ਰੂਰ ਕਰਕੇ ਜਾਣੀ ਹੈ ਕਿ ਵਾਹਿਗੁਰੂ ਜੀ ਮੈਂ ਪੇਪਰ ਦੇਣ ਚੱਲਿਆ, ਕਿਰਪਾ ਕਰਨੀ, ਮੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਮੈਂ ਕੋਈ ਵੀ ਜਿਹੜਾ ਵੀ ਕੁਐਸਚਨ ਆਨਸਰ ਜੋ ਵੀ ਮੈਨੂੰ ਆਉਣਗੇ ਮੈਂ ਉਹਨਾਂ ਨੂੰ ਕਿਸੇ ਨੂੰ ਨਾ ਭੁੱਲਣਾ। ਆਪ ਜੀ ਮੇਰੇ ਅੰਗ ਸੰਗ ਸਹਾਈ ਹੋ ਕੇ ਮੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਮੈਨੂੰ ਸਾਰਾ ਜਿਹੜਾ ਪੇਪਰ ਹੈ ਉਹਨੂੰ ਸਹੀ ਸਲਾਮਤ ਸਹੀ ਤਰੀਕੇ ਨਾਲ ਕਰਵਾ ਦੇਣਾ। ਕਿਰਪਾ ਕਰਨੀ, ਮੇਰੇ ਜਿਹੜੇ ਔਗਣ ਨੇ, ਮੈਂ ਗਲਤੀਆਂ ਨੇ, ਮੈਨੂੰ ਪਤਾ ਹੈ ਵੀ ਮੈਂ ਬਹੁਤ ਗਲਤੀਆਂ ਕੀਤੀਆਂ ਨੇ ਹਨਾ, ਉਹਨਾਂ ਨੂੰ ਮਾਫ ਕਰਨਾ ਤੇ ਅੱਗੇ ਤੋਂ ਮੈਨੂੰ ਸਮੱਤ ਬਖਸ਼ਣਾ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਵਾਂ। ਕਿ ਮਾਂ-ਬਾਪ ਆਪਣੇ ਬੱਚਿਆਂ ਦੇ ਨਾ ਔਗਣ ਨਹੀਂ ਚਿਤਾਰ ਦਿੰਦੇ, ਇਸੇ ਤਰੀਕੇ ਨਾਲ ਵਾਹਿਗੁਰੂ ਜੀ ਤੁਹਾਡੀ ਜ਼ਰੂਰ ਮਦਦ ਕਰਨਗੇ। ਤੇ ਇੱਕ ਮੇਨ ਗੁਰਮੰਤਰ ਹੈ ਜਿਹੜਾ ਤੁਸੀਂ ਹੈ ਨਾ ਜਦੋਂ ਘਰ ਤੋਂ ਤੁਰੋਗੇ, ਮੂਲ ਮੰਤਰ ਦਾ ਪਾਠ ਤੁਸੀਂ ਸ਼ੁਰੂ ਕਰ ਲੈਣਾ। ਜਦੋਂ ਤੱਕ ਤੁਸੀਂ ਆਪਣੇ ਪੇਪਰ ਦੇ ਮੂਹਰੇ ਤੁਹਾਡੇ ਆਨਸਰ ਸ਼ੀਟ ਜਿਹੜੀ ਤੁਹਾਨੂੰ ਮਿਲਣੀ ਹੁੰਦੀ ਹੈ ਨਾ, ਉੱਥੇ ਬੈਠ ਜਾਓਗੇ ਜਾ ਕੇ, ਉਸ ਟਾਈਮ ਵੀ ਤੁਸੀਂ ਅਰਦਾਸ ਕਰਕੇ ਫੇਰ ਆਪਣਾ ਪੇਪਰ ਲਿਖਣਾ ਸ਼ੁਰੂ ਕਰਨਾ ਤੇ ਉਦੋਂ ਤੱਕ ਤੁਸੀਂ ਮੂਲ ਮੰਤਰ ਸਾਹਿਬ ਜੀ ਦਾ ਪਾਠ ਬਿਲਕੁਲ ਨਹੀਂ ਛੱਡਣਾ, ਕਿਉਂਕਿ ਇਦਾਂ ਦੀਆਂ ਬਹੁਤ ਤੁਹਾਨੂੰ ਸਾਖੀਆਂ ਮਿਲ ਜਾਣਗੀਆਂ ਜਦੋਂ ਕਿ ਜਿਹੜੀਆਂ ਇੱਕ ਚੀਜ਼ਾਂ ਨਹੀਂ ਵੀ ਹੋਣ ਵਾਲੀਆਂ ਹੁੰਦੀਆਂ ਨਾ, ਉਹ ਵੀ ਵਾਹਿਗੁਰੂ ਜੀ ਕਰ ਦਿੰਦੇ ਨੇ, ਅਗਰ ਤੁਹਾਨੂੰ ਵਾਹਿਗੁਰੂ ਜੀ ਤੇ ਭਰੋਸਾ ਹੋਵੇ। ਤਾਂ ਇੱਕ ਹੋ ਗਈਆਂ ਹਨਾ ਤੁਹਾਨੂੰ ਮੇਰੀਆਂ ਸਿੱਖਿਆਵਾਂ ਹਨਾ, ਜਿਹੜੀਆਂ ਕਿ ਮੈਂ ਆਪਣੇ ਬੱਚਿਆਂ ਨੂੰ ਸਿੱਖਿਆਵਾਂ ਦੇਣੀਆਂ ਚਾਹੁੰਦੀ ਹਾਂ, ਕਿਉਂਕਿ ਮੈਨੂੰ ਪਤਾ ਹੈ ਵੀ ਸਾਰਾ ਸਾਲ ਹਨਾ ਮਿਹਨਤ ਕਰਦੇ ਨੇ ਬੱਚੇ, ਪਰ ਐਂਡ ਤੇ ਜਾ ਕੇ ਨਾ ਉਹ ਪਜ਼ਲ ਹੋ ਜਾਂਦੇ ਨੇ, ਕਨਫਿਊਜ਼ ਹੋ ਜਾਂਦੇ ਨੇ ਵੀ ਪਤਾ ਨਹੀਂ ਮੈਂ ਇਹ ਕਰ ਪਾਉਂਗਾ, ਪਤਾ ਨਹੀਂ ਨਹੀਂ ਕਰ ਪਾਉਂਗਾ ਹਨਾ। ਥੋੜਾ ਜਿਹਾ ਸਾਰੇ ਪੇਰੈਂਟਸ ਨੂੰ ਵੀ ਮੈਂ ਕਹੂੰਗੀ ਵੀ ਆਪਣੇ ਬੱਚਿਆਂ ਨੂੰ ਨਾ ਸਟਰੋਂਗ ਬਣਾਓ, ਥੋੜਾ ਥੋੜਾ ਜਿਹਾ ਸੈਲਫ ਕੌਨਫੀਡੈਂਸ ਉਹਨਾਂ ਦੇ ਵਿੱਚ ਆਵੇ ਹਨਾ, ਫੇਰ ਹੀ ਉਹ ਕੁਛ ਨਾ ਕੁਛ ਕਰ ਪਾਉਂਦੇ ਨੇ। ਚਾਹੇ ਆਪਾਂ ਜਿੰਨਾ ਮਰਜ਼ੀ ਉਹਨਾਂ ਨੂੰ ਸਾਲ ਭਰ ਕਹੀ ਜਾਈਏ, ਪਰ ਉਹਨਾਂ ਦੇ ਹਨਾ ਨਹੀਂ ਸਮਝ ਚ ਆਉਂਦੀ, ਕਿਉਂਕਿ ਹਜੇ ਉਹ ਨਿਆਣੇ ਨੇ। ਜਦੋਂ ਉਮਰ ਲੰਘ ਜਾਂਦੀ ਹੈ ਨਾ, ਸਮਾਂ ਲੰਘ ਜਾਂਦਾ ਹੈ, ਫਿਰ ਉਹ ਪਛਤਾਉਂਦੇ ਆ, ਉਹ ਵੀ ਪਛਤਾਉਂਦੇ ਆ, ਆਪਾਂ ਵੀ ਪਛਤਾਉਂਦੇ ਆ ਹਨਾ। ਤੇ ਚਲੋ ਕੋਈ ਗੱਲ ਨਹੀਂ ਹੈ ਨਾ, ਫਿਰ ਵੀ ਕਹਿੰਦੇ ਡੁੱਲੇ ਬੇਰਾਂ ਦਾ ਕੁਛ ਨਹੀਂ ਹੁੰਦਾ, ਜਦੋਂ ਸਮਾਂ ਆਉਣ ਤੋਂ ਪਹਿਲਾਂ ਅਗਰ ਆਪਾਂ ਉਹਨਾਂ ਨੂੰ ਇਕੱਠੇ ਕਰ ਲਈਏ। ਤੇ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਨਾ ਕੁਝ ਚੀਜ਼ਾਂ ਦੱਸੂਗੀ ਜਿਹੜੀਆਂ ਤੁਸੀਂ ਨੇ ਖਾਣੀਆਂ ਵੀ ਨੇ ਤੇ ਵਰਤਣੀਆਂ ਵੀ ਨੇ ਹਨਾ। ਉਹ ਜਿਹੜੀ ਚੀਜ਼ ਤੁਸੀਂ ਜ਼ਰੂਰ ਵਰਤਿਓ ਤਾਂ ਦੇਖਿਓ ਕਮਾਲ, ਤੁਸੀਂ ਮੈਨੂੰ ਖੁਦ ਕਹੋਗੇ ਜਦੋਂ ਤੁਹਾਡਾ ਰਿਜ਼ਲਟ ਆਵੇਗਾ ਨਾ। ਪਰ ਸ਼ਰਤ ਮੇਰੀ ਇਹ ਹੈ ਕਿ ਜਿਹੜੀ ਜਿਹੜੀਆਂ ਮੈਂ ਗੱਲਾਂ ਤੁਹਾਨੂੰ ਕਹੀਆਂ ਨੇ ਇਹ ਤੁਸੀਂ ਜ਼ਰੂਰ ਕਰਨੀ ਆ, ਤੇ ਜਿਹੜਾ ਮੈਂ ਹੁਣ ਤੁਹਾਨੂੰ ਖਾਣ ਵਾਸਤੇ ਦੱਸ ਰਹੀ ਹਾਂ ਉਹ ਵੀ ਤੁਸੀਂ ਜ਼ਰੂਰ ਖਾਣਾ। ਤੇ ਬੱਚਿਆਂ ਦੇ ਪੇਪਰ ਆ ਰਹੇ ਨੇ ਤੇ ਇੱਕ ਤਾਂ ਹਨਾ ਛੁੱਟੀਆਂ ਤੇ ਦੂਸਰਾ ਲਾਕਡਾਊਨ ਦਾ ਵੀ ਖਤਰਾ ਵੱਧ ਰਿਹਾ ਹੈਗਾ, ਤੇ ਆਪਣੇ ਬੱਚੇ ਹਨਾ ਖੇਡ ਕੁੱਦ ਮੋਬਾਈਲਾਂ ਦੇ ਵਿੱਚ ਜ਼ਿਆਦਾ ਧਿਆਨ ਦਿੰਦੇ ਆ ਕਿ ਪੜ੍ਹਾਈ ਵੱਲ ਬਿਲਕੁਲ ਵੀ ਧਿਆਨ ਨਹੀਂ ਦਿੰਦੇ ਹੈਗੇ ਹਨਾ। ਤੇ ਦੂਸਰੀ ਗੱਲ ਹੈ ਨਾ, ਬੱਚਿਆਂ ਨੂੰ ਆਪਾਂ ਬਿਠਾ ਵੀ ਲੈਂਦੇ ਆ ਵੀ ਪੜ੍ਹ, ਪਰ ਉਹਨਾਂ ਦੇ ਯਾਦ ਕੁਛ ਨਹੀਂ ਹੁੰਦਾ ਹੈਗਾ ਹਨਾ। ਇਹ ਵੱਡਿਆਂ ਨਾਲ ਵੀ ਹੁੰਦਾ ਹੈਗਾ ਕਿ ਆਪਾਂ ਹਨਾ ਕੰਮ ਕੁਛ ਹੋਰ ਕਰਨ ਜਾਂਦੇ, ਕਈ ਵਾਰੀ ਨਾ ਕਿਚਨ ਦੇ ਵਿੱਚ ਵੀ ਭੈਣਾਂ ਹਨਾ ਜਾਂਦੀਆਂ ਨੇ ਜਦੋਂ, ਤੇ ਮੇਰੇ ਨਾਲ ਵੀ ਬਹੁਤ ਵਾਰੀ ਹੁੰਦੀ ਹੈ ਇਹ ਗੱਲ ਹਨਾ, ਆਪਾਂ ਕਰਨ ਕੁਝ ਹੋਰ ਜਾਂਦੇ ਹੁੰਦੇ ਆ ਤੇ ਉੱਥੋਂ ਖਾਲੀ ਹੀ ਵਾਪਸ ਮੁੜੇ ਆਉਣੇ ਆ ਹਨਾ, ਤੇ ਸੋਚਦੇ ਹਾਂ ਵੀ ਮੈਂ ਕਰਨ ਕੀ ਆਈ ਸੀ। ਦੇਖੋ, ਇਸ ਤਰੀਕੇ ਨਾਲ ਨਾ ਜਿਹੜੀ ਆਪਣੀ ਯਾਦਦਾਸ਼ਤ ਹੈਗੀ ਉਹ ਕਾਫੀ ਜ਼ਿਆਦਾ ਕਮਜ਼ੋਰ ਹੁੰਦੀ ਜਾ ਰਹੀ ਹੈਗੀ। ਕਮਜ਼ੋਰੀ ਦਾ ਕਾਰਨ ਕੀ ਹੈ, ਅੱਜ ਮੈਂ ਤੁਹਾਨੂੰ ਇਹ ਦੱਸੂੰਗੀ ਤੇ ਉਹਦਾ ਹੱਲ ਕੀ ਹੈ ਇਹ ਵੀ ਮੈਂ ਤੁਹਾਨੂੰ ਦੱਸੂੰਗੀ ਹਨਾ। ਸਭ ਤੋਂ ਪਹਿਲਾਂ ਜਿਹੜੀ ਆਪਣੀ ਬੀ ਟਵੈਲਵ ਹੈਗੀ ਨਾ, ਇਹ ਇੱਕ ਆਪਣੀ ਵਿਟਾਮਿਨਸ ਹੈ ਨਾ, ਜਿਹੜੀ ਕਿ ਆਪਣੇ ਅੰਦਰ ਘਾਟ ਪੈ ਜਾਂਦੀ ਹੈ। ਇਹਦੀ ਘਾਟ ਦੇ ਕਾਰਨ ਹੀ ਆਪਣੀ ਜਿਹੜੀ ਯਾਦਦਾਸ਼ਤ ਹੈਗੀ ਹੈ ਨਾ ਕਮਜ਼ੋਰ ਹੋਣੀ ਤੇ ਆਪਣੀ ਨਿਗਾਹ ਦੇ ਵਿੱਚ ਫਰਕ ਪੈਣਾ। ਆਪਾਂ ਦੇਖਿਆ ਨਾ ਕਈ ਬੰਦੇ ਨਾ ਬੈਠੇ ਬੈਠੇ ਊਂ ਗੁੰਮ ਸੁੰਮ ਜੇ ਬੈਠੇ ਰਹਿੰਦੇ ਨੇ, ਉਹਦਾ ਮੇਨ ਕਾਰਨ ਇਹੀ ਹੁੰਦਾ ਹੈ ਨਾ ਕਿ ਉਹਨਾਂ ਦੇ ਵਿੱਚ ਬੀ ਟਵੈਲਵ ਦੀ ਘਾਟ ਪੈ ਰਹੀ ਹੈ। ਬੱਚੇ ਨੇ ਜਿਹੜੇ ਹੈ ਨਾ, ਹੁਣ ਪੇਪਰ ਆ ਰਹੇ ਨੇ, ਸਾਰੇ ਮਾਂ-ਬਾਪ ਨੂੰ ਇਹ ਟੈਨਸ਼ਨ ਹੁੰਦੀ ਹੈ ਵੀ ਹਨਾ ਬੱਚੇ ਪੜ੍ਹਨ ਲੱਗ ਜਾਣ ਤੇ ਉਹਨਾਂ ਦੇ ਯਾਦ ਹੋਵੇ। ਉਹਦੇ ਵਾਸਤੇ ਤੁਸੀਂ ਨੇ ਕੀ ਕਰਨਾ, ਸਭ ਤੋਂ ਆਸਾਨ ਤਰੀਕਾ ਤੁਹਾਨੂੰ ਅੱਜ ਮੈਂ ਦੱਸਣ ਲੱਗੀ ਹਾਂ। ਸਭ ਤੋਂ ਪਹਿਲਾਂ ਤੁਸੀਂ ਨੇ ਕੀ ਕਰਨਾ, ਸਭ ਤੋਂ ਪਹਿਲਾਂ ਤੁਸੀਂ ਲੈਣੇ ਨੇ ਅਖਰੋਟ ਹਨਾ। ਅਖਰੋਟ ਦੀ ਅੱਜ ਜ਼ਿਆਦਾਤਰ ਗਿਰੀਆਂ ਲੈ ਕੇ ਆ ਜਾਂਦੇ ਆਪਾਂ ਨਾ, ਗਿਰੀ ਨਹੀਂ ਲੈ ਕੇ ਆਉਣੀ ਕਿਉਂਕਿ ਉਹਦੇ ਵਿੱਚੋਂ ਤੇਲ ਵੀ ਕੱਢਿਆ ਹੋਇਆ ਹੁੰਦਾ ਤੇ ਉਹਦੇ ਉੱਪਰ ਨਾ ਕੈਮੀਕਲ ਲਗਾ ਕੇ ਵੀ ਰੱਖੇ ਹੋਏ ਹੁੰਦੇ ਆ ਨਾ। ਤੁਸੀਂ ਜਦੋਂ ਵੀ ਅਖਰੋਟ ਲੈਣੇ ਆ ਤਾਂ ਇਸ ਤਰੀਕੇ ਨਾਲ ਹਨਾ ਸਾਬਤੇ ਅਖਰੋਟ ਲੈਣੇ, ਕਾਗਜ਼ੀ ਅਖਰੋਟ ਜੋ ਵੀ ਤੁਹਾਨੂੰ ਮਿਲਦੇ ਆ ਹਨਾ, ਤੁਸੀਂ ਇਹ ਲੈ ਆਉਣੇ ਹੈਗੇ। ਹੁਣ ਸਰਦੀਆਂ ਨੇ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਚੀਜ਼ ਹੈਗੀ। ਤੇ ਅਗਲੀ ਚੀਜ਼ ਆਪਣਾ ਜਿਹੜਾ ਹੈਗਾ ਨਾਰੀਅਲ ਦਾ ਤੇਲ ਹਨਾ, ਤੁਸੀਂ ਕੋਈ ਵੀ ਲੈ ਸਕਦੇ ਹੋ, ਡਾਬਰ ਦਾ ਲੈ ਲਓ ਜਾਂ ਫਿਰ ਕੋਸ਼ਿਸ਼ ਕਰਿਓ ਕਿ ਤੁਸੀਂ ਹਨਾ ਆਪਣਾ ਜਿਹੜੇ ਕੋਲੂ ਹੁੰਦੇ ਨੇ ਨਾ ਛੋਟੇ ਛੋਟੇ, ਹੁਣ ਕੋਲੂ ਲੱਗੇ ਹੋਏ ਨੇ, ਉਹਨਾਂ ਤੋਂ ਨਾ ਤੁਸੀਂ ਪਿਓਰ ਤੇਲ ਕਢਾ ਲਿਆ, ਕਿਉਂਕਿ ਇਹਨਾਂ ਦੇ ਵਿੱਚ ਵੀ ਕੈਮੀਕਲ ਪਾਇਆ ਹੁੰਦਾ ਹਨਾ। ਤੁਸੀਂ ਨਾਰੀਅਲ ਜਿਹੜੇ ਆਪਣੇ ਖੋਪੇ ਦੇ ਗੁੱਟ ਹੁੰਦੇ ਨੇ ਉਹ ਲੈ ਕੇ ਨਾ ਕਿਲੋ ਦੋ ਕਿਲੋ ਤਾਂ ਤੁਸੀਂ ਕਿਸੇ ਵੀ ਹਨਾ ਛੋਟੀ ਛੋਟੀ ਦੁਕਾਨਾਂ ਕੋਲੂ ਦੀਆਂ ਬਣੀਆਂ ਹੋਈਆਂ ਜਿਹੜੇ ਕਿ ਹਲਦੀ ਵਗੈਰਾ ਪੀਸਦੇ ਨੇ ਉਹ ਵੀ ਕੱਢ ਦਿੰਦੇ ਹੋਣਗੇ ਹਨਾ, ਤੇ ਉਹਨਾਂ ਨੂੰ ਤੁਸੀਂ ਪੁੱਛ ਕੇ ਵੀ ਕਿੱਥੇ ਇਹ ਤੇਲ ਨਿਕਲਦਾ ਨਾ, ਤੁਸੀਂ ਇਹਦਾ ਤੇਲ ਸ਼ੁੱਧ ਕਢਵਾ ਕੇ ਆਪਦੇ ਘਰੇ ਲਿਆਓ। ਜਿਨ੍ਹਾਂ ਦੇ ਵੀ ਹੱਡ ਗੋਡੇ ਆਪਾਂ ਕਹਿੰਦੇ ਵੀ ਗਰੀਸ ਖਤਮ ਹੋਈ ਜਾਂਦਾ ਹੈ ਨਾ, ਭੈਣਾਂ ਨੂੰ ਵੀਰਾਂ ਨੂੰ ਢੂਹੀ ਦੀ ਹੈ ਨਾ ਕਮਰ ਦਰਦ ਦੀ ਕਾਫੀ ਜ਼ਿਆਦਾ ਪ੍ਰੋਬਲਮ ਆ ਰਹੀ ਹੈਗੀ, ਯਾਦਦਾਸ਼ਤ ਕਮਜ਼ੋਰ ਹੋ ਰਹੀ ਹੈਗੀ, ਇਹ ਦੋਨੇ ਚੀਜ਼ਾਂ ਤੁਹਾਨੂੰ ਇੰਨੀਆਂ ਜ਼ਿਆਦਾ ਬੈਨੀਫਿਟ ਹੋਣਗੀਆਂ ਕਿ ਤੁਸੀਂ ਹੈਰਾਨ ਰਹਿ ਜਾਓਗੇ ਹਨਾ। ਕਰਨਾ ਕੀ ਹੈ, ਸਭ ਤੋਂ ਪਹਿਲਾਂ ਤੁਸੀਂ ਨੇ ਹਨਾ ਇੱਕ ਬੰਦੇ ਵਾਸਤੇ, ਚਾਹੇ ਬੱਚਾ ਚਾਹੇ ਮਤਲਬ ਕਿ ਆਪਾਂ ਵੱਡੇ ਆ ਹਨਾ, ਉਹਦੇ ਵਾਸਤੇ ਤੁਸੀਂ ਦੋ ਅਖਰੋਟ ਲੈਣੇ ਆ ਹਨਾ। ਜੇ ਜ਼ਿਆਦਾ ਛੋਟਾ, ਜਿਵੇਂ ਦਸ ਸਾਲ ਤੋਂ ਛੋਟਾ ਬੱਚਾ, ਉਹਦੇ ਵਾਸਤੇ ਤੁਸੀਂ ਇੱਕ ਲੈ ਸਕਦੇ ਹੋ ਹਨਾ। ਤਾਂ ਤੁਸੀਂ ਕਰਨਾ ਕਿ ਇਹਨਾਂ ਨੂੰ ਖੋਲ ਕੇ ਅਖਰੋਟਾਂ ਨੂੰ ਹਨਾ ਸ਼ਾਮ ਨੂੰ ਤੁਸੀਂ ਨੇ ਇਹਨਾਂ ਨੂੰ ਪਾਣੀ ਦੇ ਵਿੱਚ ਭਿਉਂ ਕੇ ਰੱਖ ਦੇਣਾ ਹੈਗਾ। ਪਾਣੀ ਦੇ ਵਿੱਚ ਭਿਉਂ ਕੇ ਫਿਰ ਤੁਸੀਂ ਹਨਾ ਦੋਨੇ ਅਖਰੋਟਾਂ ਨੂੰ ਛਿੱਲ ਕੇ, ਜਿਵੇਂ ਕਿ ਆਪਾਂ ਛਿਲਕਾ ਉਤਾਰ ਦਿੰਦੇ ਹਾਂ, ਬਦਾਮਾਂ ਨੂੰ ਭਿਉਂ ਕੇ ਰੱਖਦੇ ਹਾਂ, ਛਿਲਕਾ ਉਤਾਰਦੇ ਹਾਂ, ਉਸੇ ਤਰੀਕੇ ਨਾਲ ਇਹਨਾਂ ਦਾ ਵੀ ਛਿਲਕਾ ਉਤਰ ਜਾਂਦਾ ਹੈ ਨਾ। ਫਿਰ ਇਹ ਦੋਹੇ ਅਖਰੋਟ ਹਨਾ, ਜਿਨ੍ਹਾਂ ਨੂੰ ਵੀ ਤੁਸੀਂ ਆਪਣੇ ਬੱਚੇ ਨੂੰ ਦੇਣਾ ਹੈ ਜਾਂ ਬਜ਼ੁਰਗ ਨੂੰ ਦੇਣਾ ਹੈ ਜਾਂ ਖੁਦ ਖਾਣੇ ਨੇ, ਤਾਂ ਤੁਸੀਂ ਇਸ ਨੂੰ ਇਸੇ ਤਰੀਕੇ ਨਾਲ ਖਾਣਾ ਹੈਗਾ ਹਨਾ। ਖਾ ਕੇ ਉਸ ਦੇ ਉੱਪਰ ਦੀ ਤੁਸੀਂ ਨਾ ਦੁੱਧ ਲੈ ਲੈਣਾ ਹੈਗਾ, ਚਾਹੇ ਅੱਧਾ ਗਲਾਸ ਲੈ ਲਓ ਚਾਹੇ ਇੱਕ ਗਲਾਸ ਲੈ ਲਓ। ਕੋਸ਼ਿਸ਼ ਕਰਿਓ ਜੇ ਉਹਦੇ ਵਿੱਚ ਘਰ ਦੀ ਹੈ ਨਾ ਤੁਹਾਨੂੰ ਹਲਦੀ ਮਿਲ ਜੇ ਤਾਂ ਅੱਧਾ ਕੁ ਚਮਚ ਹਨਾ ਉਹ ਪਾ ਲਓ। ਬੱਚੇ ਥੋੜਾ ਜਿਹਾ ਘੱਟ ਪਸੰਦ ਕਰਦੇ ਨੇ ਤਾਂ ਉਹਨਾਂ ਨੂੰ ਇੱਕ ਪਿੰਚ ਵਗੈਰਾ ਪਾ ਦਿਓ ਹਨਾ ਹਲਦੀ ਦਾ, ਤੇ ਨਹੀਂ ਵੀ ਪਾਉਂਦੇ ਤਾਂ ਕੋਈ ਗੱਲ ਨਹੀਂ, ਤਾਂ ਤੁਸੀਂ ਉਹਨਾਂ ਨੂੰ ਸਿਰਫ ਇਸੇ ਤਰੀਕੇ ਨਾਲ ਹਨਾ ਦੋ ਚਾਰ ਦਾਖਾਂ ਪਾ ਦਿਓ। ਇਹ ਚੀਜ਼ ਦੇ ਨਾਲ ਜਿਹੜੀ ਉਹਨਾਂ ਦਾ ਖੂਨ ਹੈ ਨਾ ਉਹਦਾ ਸਰਕਲ ਵਧੇਗਾ ਤੇ ਉਹਨਾਂ ਦਾ ਜਿਹੜਾ ਦਿਮਾਗ ਹੈ ਨਾ ਬਹੁਤ ਜ਼ਿਆਦਾ ਸਟਰੋਂਗ ਹੋਊਗਾ ਹਨਾ, ਬਹੁਤ ਜ਼ਿਆਦਾ ਉਹਨਾਂ ਦੀ ਯਾਦਦਾਸ਼ਤ ਤੇਜ਼ ਹੋਊਗੀ, ਕਿਉਂਕਿ ਅਖਰੋਟ ਦੀ ਸ਼ੇਪ ਹੀ ਆਪਣੇ ਇੱਕ ਦਿਮਾਗ ਦੀ ਤਰ੍ਹਾਂ ਹੈ। ਇਹਦੇ ਵਿੱਚ ਇੰਨੇ ਮਤਲਬ ਕਿ ਤੱਤ ਪਾਏ ਜਾਂਦੇ ਆ ਨਾ, ਵਿਟਾਮਿਨਸ ਪਾਏ ਜਾਂਦੇ ਆ ਹੈਗੇ ਜਿਹੜੇ ਕਿ ਆਪਣੀ ਬਾਡੀ ਨੂੰ ਅੰਦਰੋਂ ਰਿਕਵਰੀ ਕਰਦੇ ਨੇ ਤਾਂ ਕਿ ਉਹ ਬਿਮਾਰੀਆਂ ਦੇ ਨਾਲ ਲੜ ਸਕੇ ਤੇ ਆਪਣੀ ਜਿਹੜੀ ਦਿਮਾਗ ਹੈ ਹਨਾ ਉਹਨੂੰ ਤੇਜ਼ ਕਰਨ ਵਾਸਤੇ।
ਤੇ ਅਗਲੀ ਚੀਜ਼ ਜਿਹੜੀ ਪਈ ਨਾਰੀਅਲ ਦਾ ਤੇਲ ਤੁਹਾਨੂੰ ਮੈਂ ਦੱਸਿਆ ਹੈ ਨਾ, ਨਾਰੀਅਲ ਦੇ ਤੇਲ ਤੇ ਦੇਸੀ ਘਿਓ ਦੋਨਾਂ ਨੂੰ ਮਿਕਸ ਕਰਕੇ ਨਾ, ਇੱਕ ਚਮਚਾ ਨਾਰੀਅਲ ਦੇ ਤੇਲ ਦਾ ਲੈ ਲਓ ਤੇ ਥੋੜਾ ਜਿਹਾ ਦੇਸੀ ਘਿਓ ਲੈ ਕੇ ਦੋਨਾਂ ਨੂੰ ਮਿਕਸ ਕਰਕੇ ਕੋਸਾ ਜਿਹਾ ਕਰ ਲਿਓ। ਆਪਣੇ ਬੱਚਿਆਂ ਦੀਆਂ ਨਾ ਇਸ ਤਰੀਕੇ ਨਾਲ ਇਹ ਕੱਛਾਂ ਦੇ ਵਿੱਚ ਜਿਹੜੀਆਂ ਆਪਣੇ ਹਨਾ ਇੱਥੇ ਬਾਹਾਂ ਦੇ ਨੀਚੇ ਇੱਥੇ ਲਗਾਉਣਾ ਤੇ ਉਹਦੇ ਦਿਮਾਗ ਦੇ ਮਤਲਬ ਕਿ ਇਸ ਜਗ੍ਹਾ ਤੇ ਪੁੜਪੜੀਆਂ ਦੇ ਵਿੱਚ ਹਨਾ ਇੱਥੇ ਲਗਾਉਣਾ ਤੇ ਧੁੰਨੀ ਦੇ ਵਿੱਚ ਲਗਾਉਣਾ ਹੈਗਾ। ਤਿੰਨ ਜਗ੍ਹਾ ਤੇ ਤੇਲ ਲਗਾਉਣਾ ਤੇ ਅੱਧਾ ਚਮਚ ਜਿਹੜਾ ਸੁੱਧ ਹੋਊਗਾ, ਜਿਵੇਂ ਹੁਣ ਇਹ ਹੈਗਾ, ਇਹਨੂੰ ਖਾਣਾ ਨਹੀਂ ਹੈਗਾ ਤੁਸੀਂ ਨੇ ਹਨਾ। ਜੇ ਸੁੱਧ ਤੁਸੀਂ ਜਿਹੜੇ ਗੁੱਟ ਲੈ ਕੇ ਕਢਵਾਓਗੇ ਤਾਂ ਅੱਧਾ ਚਮਚ ਤੁਸੀਂ ਨੇ ਹਨਾ ਉਸ ਦਾ ਸਵੇਰੇ ਤੇ ਅੱਧਾ ਚਮਚ ਸ਼ਾਮ ਨੂੰ, ਦੋ ਟਾਈਮ ਤੁਸੀਂ ਨੇ ਦੁੱਧ ਦੇ ਨਾਲ ਲੈ ਲੈਣਾ ਹੈਗਾ। ਜਿਵੇਂ ਕਿ ਤੁਸੀਂ ਚਾਹੇ ਦੁੱਧ ਦੇ ਵਿੱਚ ਘੋਲ ਲਓ, ਚਾਹੇ ਤੁਸੀਂ ਘਿਓ ਵਾਂਗੂ ਇਦਾਂ ਹੀ ਖਾ ਲਓ, ਕਿਉਂਕਿ ਬਹੁਤ ਟੇਸਟੀ ਹੁੰਦਾ ਹੈ ਹਨਾ। ਜਿਹੜਾ ਇਹ ਤੇਲ ਆਪਣੇ ਮੁੱਲ ਦੇ ਹੁੰਦੇ ਨੇ ਡਾਬਰ ਡੂਬਰ ਵਾਲੇ ਹਨਾ, ਇਹ ਅਲੱਗ ਹੁੰਦੇ ਹੈਗੇ, ਤੇ ਜਿਹੜਾ ਤੁਸੀਂ ਪਿਓਰ ਕਢਵਾਵੋਗੇ ਨਾਰੀਅਲ ਦਾ ਤੇਲ, ਉਹ ਬਹੁਤ ਜ਼ਿਆਦਾ ਵਧੀਆ ਹੁੰਦਾ ਹੈਗਾ ਹਨਾ। ਉਹ ਇੱਕ ਦੇਸੀ ਘਿਓ ਵਾਲਾ ਹੀ ਕੰਮ ਹੁੰਦਾ ਉਹਦਾ। ਤੁਸੀਂ ਦਾਲ ਸਬਜ਼ੀ 'ਚ ਪਾ ਕੇ ਖਾ ਲਓ ਜਾਂ ਤੁਸੀਂ ਏਦਾਂ ਦੁੱਧ ਦੇ ਵਿੱਚ ਹਨਾ ਅੱਧਾ ਚਮਚ ਸਵੇਰੇ ਤੇ ਅੱਧਾ ਚਮਚ ਸ਼ਾਮ ਨੂੰ, ਇੱਕ ਮਹੀਨਾ ਤੁਸੀਂ ਲਗਾਤਾਰ ਪੀ ਕੇ ਦੇਖਿਓ, ਤੁਹਾਨੂੰ ਖੁਦ ਪਤਾ ਲੱਗ ਜਾਏਗਾ ਵੀ ਜਿਹੜੀ ਤੁਹਾਡੀ ਬਾਡੀ ਦੇ ਵਿੱਚੋਂ ਚਿਕਨਾਹਟ ਖਤਮ ਹੋ ਰਹੀ ਹੈ, ਜਿਹੜੇ ਤੁਹਾਡੇ ਹਨਾ ਚਿਹਰੇ ਤੇ ਉੱਪਰ ਝੁਰੜੀਆਂ ਪੈ ਜਾਂਦੀਆਂ ਨੇ, ਚਮਕ ਖਤਮ ਹੋ ਜਾਂਦੀ, ਆਪਾਂ ਕਹਿੰਦੇ ਹਾਂ ਨਾ ਡੱਲ ਜਾਂ ਚਿਹਰਾ ਚਿਹਰਾ ਹੋ ਗਿਆ ਹਨਾ, ਵੀ ਕੋਈ ਰੌਣਕ ਜੀ ਨਹੀਂ ਹੈਗੀ ਮੂੰਹ ਤੇ ਹਨਾ, ਚਮਕ ਜੀ ਨਹੀਂ ਹੈਗੀ। ਤਾਂ ਤੁਸੀਂ ਇੱਕ ਮਹੀਨਾ ਇਸ ਚੀਜ਼ ਨੂੰ ਹਨਾ ਵਰਤ ਕੇ ਦੇਖਿਓ, ਤੁਹਾਡੀ ਬਾਡੀ ਦੇ ਵਿੱਚੋਂ ਤੁਹਾਨੂੰ ਜਿਹੜੀ ਕਿ ਕੜਕੜ ਦੀ ਆਵਾਜ਼ ਆਉਂਦੀ ਹੈ ਜਾਂ ਤੁਹਾਡਾ ਦਿਮਾਗ ਆਪਾਂ ਨੂੰ ਹੁੰਦਾ ਵੀ ਮੈਂ ਭੁੱਲ ਗਿਆ ਹਨਾ, ਜਾਂ ਬੱਚਿਆਂ ਨੂੰ ਯਾਦਾਸ਼ਤ ਬਹੁਤ ਕਮਜ਼ੋਰ ਹੋ ਰਹੀ ਹੈਗੀ ਹਨਾ, ਇਸ ਚੀਜ਼ ਤੇ ਇਹ ਬਹੁਤ ਹੀ ਜ਼ਿਆਦਾ ਬੈਨੀਫਿਟ ਹੈਗੀ। ਦੇਖੋ, ਇੱਕ ਤਾਂ ਤੁਸੀਂ ਨੇ ਇਹਨੂੰ ਲਗਾਉਣਾ, ਭੈਣਾਂ ਨੇ ਵੀ, ਵੀਰਾਂ ਨੇ ਵੀ, ਜਿਨ੍ਹਾਂ ਨੂੰ ਵੀ ਕੋਈ ਦਿੱਕਤ ਹੈਗੀ ਹੈ ਨਾ, ਮੈਂ ਪਹਿਲਾਂ ਵੀ ਦੱਸਿਆ ਵੀ ਕੋਈ ਕਮਰ ਦਰਦ ਹੁੰਦਾ ਹੈ ਜਾਂ ਤੁਹਾਨੂੰ ਕੋਈ ਗੋਡਿਆਂ 'ਚ ਦਰਦ ਹੁੰਦਾ ਹੈ ਜਾਂ ਤੁਹਾਡੀ ਯਾਦਦਾਸ਼ਤ ਕਮਜ਼ੋਰ ਹੈ ਜਾਂ ਤੁਹਾਡੀ ਨਿਗਾਹ ਵੀ ਕਮਜ਼ੋਰ ਹੈ ਨਾ, ਇਹ ਚੀਜ਼ਾਂ ਦੇ ਵਾਸਤੇ ਇਹ ਚੀਜ਼ਾਂ ਬਹੁਤ ਹੀ ਜ਼ਿਆਦਾ ਬੈਨੀਫਿਟ ਨੇਗੀਆਂ ਹਨਾ। ਤਾਂ ਤੁਸੀਂ ਇੱਕ ਮਹੀਨਾ ਜ਼ਰੂਰ ਵਰਤ ਕੇ ਦੇਖਿਓ। ਇਸ ਚੀਜ਼ ਨੂੰ ਖਾਣ ਦੇ ਨਾਲ ਤੁਹਾਡਾ ਦਿਮਾਗ ਇੰਨਾ ਜ਼ਿਆਦਾ ਮਤਲਬ ਕਿ ਤੇਜ਼ ਹੋਊਗਾ, ਕਿ ਤੁਹਾਡੀ ਯਾਦਦਾਸ਼ਤ ਇੰਨੀ ਜ਼ਿਆਦਾ ਤੇਜ਼ ਹੋਊਗੀ ਕਿ ਤੁਸੀਂ ਕੁਝ ਵੀ ਨਹੀਂ ਭੁੱਲੋਗੇ ਹਨਾ। ਕਿਉਂਕਿ ਬੱਚਿਆਂ ਦੇ ਪੇਪਰ ਆ ਰਹੇ ਨੇ, ਬੱਚਿਆਂ ਵਾਸਤੇ ਇਹ ਚੀਜ਼ ਬਹੁਤ ਹੀ ਬੈਨੀਫਿਟ ਹੈਗੀ ਹੈ ਨਾ। ਇੱਕ ਮੈਂ ਪਹਿਲਾਂ ਵੀ ਦੱਸਿਆ ਹੈਗਾ ਕਿ ਜਦੋਂ ਵੀ ਬੱਚੇ ਪੜ੍ਹਦੇ ਹੋਣ ਤਾਂ ਉਹਨਾਂ ਕੋਲ ਇੱਕ ਦੋ ਕਪੂਰ ਜ਼ਰੂਰ ਜਲਾ ਦਿਆ ਕਰੋ, ਕਿਉਂਕਿ ਉਹਦੇ ਨਾਲ ਜਿਹੜੀ ਉਹਨਾਂ ਦੇ ਆਲੇ ਦੁਆਲੇ ਹਨਾ ਨੈਗੇਟਿਵਿਟੀ ਹੈਗੀ ਜਾਂ ਜਿਵੇਂ ਕਿ ਵਾਇਰਸ ਨੇ, ਕੀਟਾਣੂ ਨੇ ਹਨਾ, ਉਹ ਉਹਨਾਂ ਤੱਕ ਨਾ ਪਹੁੰਚਣ। ਇਹ ਤੁਸੀਂ ਜ਼ਰੂਰ ਕਰਨਾ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।